5 ਮਹੀਨਿਆਂ
5 ਮਹੀਨਿਆਂ ਦੀ ਚੈੱਕ ਪਾਸ, 5 ਕਿਲੋ ਦੁੱਧ, ਤਾਜੀ ਦਾ ਦੁੱਧ ਹੈਗਾ ਬਾਈ ਕਹਿੰਦਾ 17 ਕਿਲੋ। ਤੇ ਬਾਕੀ ਝੋਲ ਵੀ ਬਾਹਲੀ ਕਮਾਲ ਦੀ ਆ, ਥੱਲਿਓਂ ਅਡਰ ਚੈੱਕ ਕਰ ਸਕਦੇ ਹੋ, ਖੁੱਲਾ ਲੇਵਾ ਬਣਾ ਦੂਗੀ। ਲੈ ਸੱਜਣੋ, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਬਾਈ ਦੇ ਕੋਲੋਂ ਪਸ਼ੂ ਚਾਰ ਲੱਗਿਆ ਦਿਖਾਉਣਾ, ਤਿੰਨ ਤੋਕੜ ਗੱਬਣਾ ਤੇ ਇੱਕ ਸੂਣ ਵਾਲੀ ਮੱਝ। ਇੱਕ ਬੈੜ ਦਿਖਾ ਦਾਂਗੇ ਤੋਕੜ ਗੱਬਣਾ, ਇੱਧਰ ਮਾਰਦੀ ਲੱਭੀ ਕੈਮਰਾ। ਦੋ ਤੋਕੜ ਗੱਬਣ ਮੱਝਾਂ ਦਿਖਾ ਦਾਂਗੇ, ਇੱਕ ਝੋਟੀ, ਇੱਕ ਮੱਝ ਤੇ ਇੱਕ ਦਿਖਾ ਦਾਂਗੇ ਤਾਜੀ ਸੂਣ ਵਾਲੀ ਮੱਝ। ਚੰਗੇ ਦੁੱਧ ਵਾਲੀ ਆ, ਚੰਗੇ ਰਿਕਾਰਡ ਵਾਲੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਚੁੱਪ ਰੋ।
ਆ ਗਈ।
ਹੋਰ ਕਿਵੇਂ ਆ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ।
ਜਮਾਂ ਜੀ।
ਨਾਮ ਤੇ ਨੰਬਰ ਬੋਲ ਦਿਓ।
ਨਾਮ ਹਰਜਿੰਦਰ ਸਿੰਘ ਵੀਰੇ, ਨੰਬਰ 7710779391।
9391 ਹਨਾ?
ਹਾਂਜੀ ਵੀਰੇ।
ਤੇ ਕੰਮ ਆਪਣਾ ਵਪਾਰ ਦਾ ਹੀ ਹੈ ਨਾ, ਰੂਟੀਨ 'ਚ ਹੀ ਆਉਂਦੇ ਰਹਿੰਦੇ ਪਸ਼ੂ।
ਹਾਂਜੀ ਵੀਰੇ, ਰੂਟੀਨ 'ਚ, ਹਾਂਜੀ।
ਠੀਕ ਹੈ ਗੱਲ। ਇੱਕ ਤਾਂ ਆਹ ਦਿਖਾਵਾਂਗੇ ਅੱਜ ਸੂਣ ਦੇ ਬਿਲਕੁਲ ਕਹਿ ਦੂੰਗਾ ਨੇੜ ਹਨਾ, ਤੇ ਤਿੰਨ ਤੋਕੜ ਗੱਬਣਾ।
ਹਾਂਜੀ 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 ਵੀਰੇ, ਤਿੰਨ ਤੋਕੜ ਗੱਬਣ।
ਇੱਥੋਂ ਮਾਰਦੇ ਲੱਭੀ ਅਡਰ ਦੇ ਕੈਮਰਾ। ਲੇਵਾ ਤਾਂ ਉਹੀ ਗੱਲ ਆ, ਲੇਵਾ ਤਾਂ ਬਣਾ ਦੂਗੀ ਪੰਡ ਪੂਰੀ ਹਨਾ, ਅੱਗੇ ਪਿੱਛੇ ਦਾ ਆਰਡਰ।
ਹਾਂ ਹਾਂ ਵੀਰੇ, ਦੁੱਧ ਦੀ ਰਿਪੋਰਟ ਬਹੁਤ ਚੰਗੀ ਹੈ ਇਹਦੀ।
ਸੂਆ ਕਿਹੜਾ ਰਹੂਗੀ?
ਸੂਆ ਤੀਜਾ ਵੀਰੇ।
ਕਰੀ ਉਰਲੇ ਬੰਨੇ ਪਰਾਂ ਤੋਂ। ਸੂਆ ਤੀਜਾ ਤੇ ਦਿਨ ਕਿੰਨੇ ਕੱਢਦੀ ਆ ਇਹ?
ਦਿਨ ਲੈ ਜੂ ਵੀਰੇ ਹਫਤਾ ਹਜੇ, ਲਗਭਗ 5-4 ਦਿਨ ਵੀ ਲੈ ਜਾ ਸਕਦੀ ਆ, ਵੱਧ ਵੀ ਲਿਜਾ ਸਕਦੀ।
ਇੱਕ ਹਫ਼ਤੇ ਦੇ ਲਗਭਗ। ਠੀਕ ਹੈ ਗੱਲ ਆ। ਬਾਈ ਕਹਿੰਦਾ 5 ਤੋਂ 7 ਦਿਨ ਲੈ ਜੂ ਤੇ ਬਾਕੀ ਲੇਵਾ ਬਣਾਉਂਦੀ ਆ ਪੂਰਾ ਕਮਾਲ ਦਾ। ਸਾਈਡ ਪਾਸਾ ਤਾਂ ਨਹੀਂ ਕਰਦੀ ਕੋਈ?
ਨਹੀਂ, ਬੈਠੀ ਉੱਠੀ ਹੈ ਵੀਰੇ।
ਠੀਕ ਹੈ ਗੱਲ, ਉਹਦੀ ਗਾਰੰਟੀ ਰਹੂਗੀ।
ਹਾਂ, ਉਹਦੀ ਗਾਰੰਟੀ ਰਹੂਗੀ ਵੀਰੇ।
ਕਿੰਨੇ ਕੁ ਦੁੱਧ ਵਾਲੀ ਮੱਝ ਆ ਇਹ?
ਦੁੱਧ ਵੀਰੇ ਦੂਜੇ ਸੂਏ ਦਿੱਤਾ ਇਹਨੇ 16 ਕਿਲੋ।
ਆ ਤੋਰ ਦੇ ਖੋਲ ਕੇ। ਆ ਦੂਜੇ ਸੂਏ ਦੁੱਧ ਬਾਈ ਕਹਿੰਦਾ 16 ਕਿਲੋ ਦਿੱਤਾ। ਸੂਆ ਐਤਕੀ ਤੀਸਰਾ ਆ।
ਤੀਜਾ ਵੀਰੇ।
ਸੂਆ ਬਾਈ ਕਹਿੰਦਾ ਤੀਸਰਾ ਸੂੰਦੀ ਆ, ਦੂਜੇ ਸੂਏ ਆ ਗਿਆ 16 kg ਦਾ ਮਿਲਕ ਰਿਕਾਰਡ। ਤੇ ਥਣ ਲੇਵੇ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ, ਭਾਰ ਬੋਝ ਦੀ, ਸ਼ਰਲੇ ਛਿੱਟੇ ਦੀ 100 ਦੀ 100 ਰਹੂਗੀ।
ਹਾਂ, ਸਾਰੇ ਕਾਸੇ ਦੀ ਜ਼ਿੰਮੇਵਾਰੀ ਹੈ ਵੀਰੇ, ਜਮਾ 100 ਦੀ 100। ਐਗਦੀ ਦੁੱਧ ਵੀ ਵੀਰੇ 18 ਪਲੱਸ ਦੇ ਦੂਗੀ।
ਠੀਕ ਆ ਗੱਲ। ਆ ਕੇਰਾਂ ਹੋਰ ਘੁਮਾ ਦੇ ਬਾਈ। ਆ ਲੈ ਚੱਲ, ਲੈ ਚੱਲ, ਉਤਲੇ ਬੰਨੇ ਲੈ ਚੱਲ, ਉਧਰ ਦੀ ਉਧਰ ਦੀ ਉਧਰ ਦੀ ਉਧਰ ਦੀ ਲੈ ਚੱਲ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਇੱਥੋਂ ਲੇਵਾ ਕਰਾ ਦੀ ਲੱਭੀ ਚੈੱਕ, ਅਡਰ ਤਾਂ ਫੁੱਲ ਰੱਖਦੀ ਆ।
ਲੇਵਾ ਤਾਂ ਐ ਮੰਨ ਲਓ ਜਦੋਂ ਸੂਗੀ ਨਾ ਪੂਰੀ ਫੁੱਲ ਬਣ ਕੇ ਸੂਗੀ।
ਠੀਕ ਆ ਗੱਲ। ਇੱਥੋਂ ਸਾਰੀ ਮੱਝ ਦਿਖਾ ਦੀ। ਆ ਲੈ ਚੱਲ, ਲੈ ਚੱਲ, ਥੋੜੀ ਲੰਬੀ ਲੈ ਚੱਲ, ਨਸਾਂ ਨੁਸਾਂ ਤਾਂ ਬਹੁਤ ਨੇ ਬਾਡੀ ਤੇ ਹਨਾ।
ਹਾਂ ਹਾਂ, ਬਾਡੀ ਤੇ ਵੀ ਨਾ, ਬਾਕੀ ਅਡਰ ਤੇ ਵੀ ਦੇਖ ਲਓ ਵੀਰੇ, ਥੱਲੇ ਵੇਨਸ ਪੂਰਾ ਫਿਰ ਲੋਕ ਗੁੰਦਿਆ ਪਿਆ ਜਮਾ ਵੇਨਸ
ਠੀਕ ਆ ਗੱਲ। ਤੇ ਠੀਕ ਆ, ਤੇ ਬਾਡੀ ਦੀ ਤਾਂ ਪੂਰੀ ਅਸਲਾ। ਘੁਮਾ ਲਾ ਚੋਬਰਾ ਇੱਥੋਂ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਤੇ ਸ਼ਰਲਾ ਛਿੱਟਾ ਟਾਈਟ ਫਾਈਟ
ਜਮਾ। ਫਿਰ ਜ਼ਿੰਮੇਵਾਰੀ ਹੋਊ, ਧਾਰ ਪੂਰੀ ਪੋਲੀ ਨਿਕਲੂਗੀ 100 ਦੀ 100 ਵੀਰੇ।
100 ਦੀ 100। ਇੱਥੋਂ ਲੱਭੀ ਸਾਰੀ ਮੈਂ ਦਿਖਾ ਦੀ ਪਿਛਾਂ ਵਾਲੇ ਪੱਖ ਤੋਂ।
ਆ ਸਾਰੀ ਬਾਡੀ ਤੇ ਦੇਖ ਲਓ ਵੇਨਸ ਵੀਰੇ।
ਆ ਨਸਾਂ ਹੀ ਨਸਾਂ ਨੇ ਬਾਈ ਕਹਿੰਦਾ।
ਆ ਆਰਡਰ ਦੇ ਵੀ ਦੇਖ ਲਓ ਇੱਧਰਲੇ ਪਾਸੇ, ਦੋਹੇ ਪਾਸੇ।
ਆਰਡਰ ਤੇ ਵੀ ਚੰਗੀਆਂ ਨਾੜਾਂ ਰੱਖਦੀ ਆ ਤੇ ਬਾਡੀ ਦੀ ਵੀ ਮੈਂ ਕਹੂੰਗਾ ਪੂਰੀ ਸ਼ਾਨਦਾਰ ਆ ਗਈ। ਸਾਈਡ ਪਾਸੇ ਦੀ ਬਾਈ ਕਹਿੰਦਾ ਰਹੂਗੀ ਗਾਰੰਟੀ। ਤੇ ਇਧਰੋਂ ਸਾਈਡ ਤੋਂ ਦਿਖਾ ਦੀ ਲੱਭੀ ਬਾਡੀ ਤੇ ਨਾ ਨਸਾਂ ਨੁਸਾਂ ਕਰਾ ਦੀ ਚੈੱਕ, ਜਿਵੇਂ ਆ ਆ ਗਈਆਂ, ਆ ਬਰੀਕ ਆ ਗਈ ਪੂਰੀ ਫੁੱਲ ਆ।
ਹਾਂ, ਆਰਡਰ ਦੇ ਵੀ ਦੇਖ ਲਓ ਵੀਰੇ, ਦੋਹੇ ਪਾਸੇ ਆਰਡਰ।
ਦੂਜੇ ਸੂਏ ਦਾ ਬਾਈ ਕਹਿੰਦਾ 16 ਕਿਲੋ ਦੁੱਧ ਦਾ ਰਿਕਾਰਡ ਹੈ। ਤੇ ਬਾਕੀ ਉਰਲੇ ਬੰਨਿਓ ਕਰਾ ਦੀ ਚੈੱਕ, ਸਾਰੀ ਮੈਂ ਦਿਖਾ ਦੀ। ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਵੀਰੇ ਮੁੱਲ ਜਿਹੜਾ ਮਰਜ਼ੀ ਕਰਾ ਲਓ, 1.45 ਦੇ ਦਾਂਗੇ, 45,000 ਦੀ ਕਰ ਦਾਂਗੇ ਵੀਰੇ ਮਾਨਤਾਨ।
1 ਲੱਖ ਤੇ ਮਾਫੀ ਮੁਫੀ ਹੋ ਚੋ ਕੋਈ ਕਰ ਦਾਂਗੇ 1.45 ਚੋਂ।
ਹਾਂ ਹਾਂ, ਕਰ ਦਾਂਗੇ ਵੀਰੇ, ਵਧੀਆ ਕਰ ਦਾਂਗੇ ਮਾਨਤਾਨ।
ਠੀਕ ਆ, ਠੀਕ ਆ ਗੱਲ। 1.45 ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਹੁਣ ਮਾਰ ਦੇ ਲੱਭੀ 2 ਨੰਬਰ ਵਾਲੀ ਤੇ ਕੈਮਰਾ ਤੇ ਰੰਗ ਰੁੰਗ ਚੈੱਕ ਕਰਾ ਦੇ ਇੱਕ ਵਾਰੀ। ਆ ਰੰਗ ਰੁੰਗ ਤਾਂ ਇਹ ਕਹੂੰਗਾ ਜਮਾਨ ਜੈਡ ਬਲੈਕ ਆ ਗਈ।
ਤੇ ਇੱਥੋਂ ਕਰ ਸਕਦੇ ਹੋ ਚੈੱਕ, ਕੱਦ ਵੀ ਫੁੱਲ ਆ ਤੇ ਰੰਗ ਵੀ ਬੜਾ ਕਮਾਲ ਦਾ। ਇਹ ਕਿੰਨੇ ਮਹੀਨੇ ਦੀ ਗੱਭਣ ਆ ਬਾਈ?
ਇਹ ਬਈ 5 ਮਹੀਨਿਆਂ ਦੀ ਗੱਭਣ ਆ, 5 ਕਿਲੋ ਦੁੱਧ ਆ ਹੁਣ ਇਹ ਥੱਲੇ।
5 ਕਿਲੋ ਦੁੱਧ, 5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਚੈੱਕ ਪਾਸ। ਤਾਜੀ ਦਾ ਦੁੱਧ ਵੀਰੇ ਬਹੁਤ ਆ, ਤਾਜੀ ਦਾ ਦੁੱਧ 17-18 ਕਿਲੋ ਦੀ ਰਿਪੋਰਟ ਤੇ ਆ ਇਹ।
ਠੀਕ ਆ ਗੱਲ, ਕਮਾਲ ਆ ਬਾਈ ਇੱਥੋਂ। ਤੇ ਝੋਲ ਤਾਂ ਚੰਗੀ ਆ ਲੇਵੇ ਚ, ਤੇ ਬਾਕੀ ਰੰਗ ਰੁੰਗ ਬੜਾ ਅਸਲ ਲੱਗਿਆ ਨਾ।
ਹਾਂ ਹਾਂ ਹਾਂਜੀ ਹਾਂਜੀ, ਪੂਰੀ ਫੁੱਲ ਦੁੱਧ ਵਾਲੀ ਹੈ ਵੀਰੇ, ਜਿਵੇਂ ਦੁੱਧ ਵਾਲਾ ਪੀਸ ਕਹਿੰਦੇ ਨੇ ਉਹੋ ਜਿਹਾ ਗੱਲਬਾਤ ਹੀ ਹੈ।
ਲੈ ਚੱਲ, ਲੈ ਚੱਲ, ਇੱਧਰਲੇ ਬੰਨੇ ਲੈ ਚੱਲ, ਲੰਬੀ ਜੀ ਲੈ ਚੱਲ ਕੇ ਰਾਂ। ਬਾਈ ਕਹਿੰਦਾ ਦੁੱਧ ਵਾਲਾ ਪੀਸ ਹੀ ਆ। ਇਹ ਆ ਗਈ 5 ਮਹੀਨਿਆਂ ਦੀ ਗੱਭਣ, 5 ਕਿਲੋ ਦੁੱਧ, ਤਾਜ਼ੀ ਦਾ ਰਿਕਾਰਡ ਆ ਗਿਆ ਬਾਈ ਕਹਿੰਦਾ 17 ਕਿਲੋ ਦੇ ਲਗਭਗ। ਘੁਮਾ ਲਿਆ, ਘੁਮਾ ਲਿਆ, ਇੱਥੋਂ ਘੁਮਾ ਲਿਆ। ਆ ਲੈ ਆ ਲੈ ਆ ਲੈ ਆ ਲੈ ਆ ਆ, ਇਹਨੂੰ ਚਲਾ ਦੇ ਕੇਰਾਂ, ਥੋੜੀ ਜੱਚ ਵੀ ਕਰਦੀ ਆ ਨਾ। ਤੇ ਬਾਕੀ ਸੱਜਣੋ ਇੱਥੇ ਤੋਂ ਕਰ ਸਕਦੇ ਹੋ ਚੈੱਕ, ਬਾਡੀ ਰਹੂਗੀ ਪੂਰੀ ਫੁੱਲ ਵਜਨ ਵਾਲੀ ਮੱਝ ਆ ਗਈ।
ਇੱਥੇ ਬੰਨ ਲਾ ਇੱਥੇ।
ਤੇ ਬਾਕੀ ਕੁਆਲਿਟੀ ਕਰ ਸਕਦੇ ਹੋ ਚੈੱਕ, ਬਾਈ ਕਹਿੰਦਾ ਚੰਗੇ ਦੁੱਧ ਦੀ ਰਿਪੋਰਟ ਆ, ਬੰਦੇ ਘੁਮਾ ਕੇ। ਤੇ ਚਮੜਾ ਰਹੂਗਾ ਬਿਲਕੁਲ ਬਰੀਕ। ਤੇ ਬਾਕੀ ਥਣਾਂ 'ਚ ਗੈਪ ਵੀ ਕਮਾਲ ਦਾ। ਤੇ ਗੱਭਣ ਆ ਗਈ ਬਾਈ ਕਹਿੰਦਾ ਇਹ 5 ਮਹੀਨਿਆਂ ਦੀ, ਚੈੱਕ ਪਾਸ, 5 ਕਿਲੋ ਦੁੱਧ, ਤਾਜੀ ਦਾ ਦੁੱਧ ਹੈਗਾ ਬਾਈ ਕਹਿੰਦਾ 17 ਕਿਲੋ।
5 ਮਹੀਨਿਆਂ ਦੀ।
ਤੇ ਬਾਕੀ ਝੋਲ ਵੀ ਬਾਹਲੀ ਕਮਾਲ ਦੀ ਆ, ਥੱਲਿਓਂ ਆਰਡਰ ਚੈੱਕ ਕਰ ਸਕਦੇ ਹੋ, ਖੁੱਲਾ ਲੇਵਾ ਬਣਾ ਦੂਗੀ। ਤੇ ਬਾਡੀ ਦੀ ਆ ਗਈ ਪੂਰੀ ਅਸਲ, ਬਾਡੀ ਤੋਂ ਲਾ ਕੇ ਆਰਡਰ ਤੋਂ ਲਾ ਕੇ ਪੂਰੀ ਅਸਲ ਰਹੂਗੀ। ਇਹ ਇੱਥੋਂ ਕਰਾ ਦੀ ਲੱਭੀ ਚੈੱਕ, ਜਿਵੇਂ ਭਰਾ ਕਹਿੰਦੇ ਪੂੰਛ ਪਾਂਛ ਬਰੀਕ ਚਾਹੀਦੀ ਆ, ਇਹ ਇੱਥੋਂ ਕਰਾ ਦੇ ਚੈੱਕ। ਪੂਰੀ ਝੋਲ ਰੱਖਦੀ ਆ ਲੇਵੇ ਦੀ, ਹਨਾ?
ਹਾਂਜੀ ਹਾਂਜੀ ਵੀਰੇ, ਪੂਰੀ ਫੁੱਲ ਦੁੱਧ ਵਾਲੀ ਐ ਨਹੀਂ ਹੈਗੀ ਗੱਲ ਕਹਿਣ ਦੀ ਨਹੀਂ ਹੈਗੀ, ਦੱਸਦੀ ਆ ਵੀ ਮੈਂ ਦਿੱਤਾ ਤਾਜੀ ਨੇ ਦੁੱਧ।
ਠੀਕ ਆ ਗੱਲ। ਇਹਦਾ ਕੀ ਰੇਟ ਰਹੂਗਾ ਅੱਜ ਫਿਰ?
ਰੇਟ ਵੀਰੇ ਜਿਹੜਾ ਮਰਜ਼ੀ ਕਰਾ ਲਓ, 1.7 ਦੀ ਦੇ ਦਾਂਗੇ।
ਹਾਂਜੀ, 1 ਲੱਖ ਜਮੀ ਫਿਕਸ ਜੀ ਕਿੰਨੇ ਦੇ ਦਾਂਗੇ?
7000 ਦੀ। 5 ਦੀ ਦੇ ਦਾਂਗੇ, 5 ਦੀ ਦੇ ਦਾਂਗੇ।
ਹੈ ਜਮੀ ਜੇਬ 'ਚ ਪਾਉਣ ਵਾਲਾ ਕੰਮ ਆ, ਜਮੀ ਜਮੀ 1 2 ਦੀ।
ਜੇਬ 'ਚ ਹੀ ਪਾਉਣ ਵਾਲਾ 2 ਦੀ ਦੇ ਦਾਂਗੇ, 1 ਲੱਖ। ਹਾਂ,
ਹਾਂ, 1,02,000 ਦੀ ਬਾਈ ਕਹਿੰਦਾ ਦੇ ਦਾਂਗੇ। 5 ਮਹੀਨਿਆਂ ਦੀ ਗੱਭਣ, 5 ਕਿਲੋ ਦੁੱਧ, ਤਾਜੀ ਦਾ 17 kg ਦਾ ਮਿਲਕ ਰਿਕਾਰਡ। ਤੇ ਹੁਣ ਮਾਰਦੇ ਲੱਭੀ ਆ ਝੋਟੀ ਦੇ ਕੈਮਰਾ। ਇਹ ਕਿੰਨੇ ਟਾਈਮ ਦੀ ਗੱਭਣ ਹੋ ਗਈ?
6.5 ਮਹੀਨੇ ਦੀ ਗੱਭਣ ਆ ਵੀਰੇ।
ਜੈਡ ਬਲੈਕ ਆ ਗਈ ਹੈ ਨਾ, ਜੈਡ ਬਲੈਕ ਆ ਗਈ।
ਹੈਂ, ਜੈਡ ਬਲੈਕ ਆ ਜਮਾ ਵੀਰੇ।
ਠੀਕ ਹੈ ਗੱਲ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਆ ਗਈ ਝੋਟੀ ਪੰਚੀ, ਕਿਹੜਾ ਸੂਆ ਸੂੰਦੀ ਆ?
ਸੂਆ ਦੂਜਾ ਵੀਰੇ, ਪਹਿਲਾ ਸੂਆ ਸੂਈ ਵੀ ਆ ਇਹ, ਦੂਜਾ ਸੂਆ ਸੂਗੀ ਹੁਣ ਅੱਗੇ।
ਕਿੰਨੇ ਮਹੀਨਿਆਂ ਦੀ ਗੱਭਣ?
ਹੁਣ 6.5 ਮਹੀਨੇ ਦੀ ਗੱਭਣ ਆ ਵੀਰੇ।
6.5 ਦੀ। ਜਿਹੜੀ ਵੀ ਤੋਕੜ ਗੱਭਣ ਲਾਉਂਗੇ, ਚਾਹੇ ਇੱਥੋਂ ਪਾਸ ਕਰਾ ਕੇ ਲੈ ਜਾਣਾ ਨਾ।
ਹਾਂ ਹਾਂ, ਇੱਥੋਂ ਡਾਕਟਰ ਆਪਦਾ ਨਾਲ ਲਿਆਓ ਚਾਹੇ, ਕੋਈ ਚੱਕਰ ਨਹੀਂ ਆਪਣਾ।
ਠੀਕ ਆ ਗੱਲ, ਇੱਥੇ ਤਸੱਲੀ ਕਰਾ ਲਓ। ਕਿਹੜਾ ਹੋਰ ਘੁਮਾ ਦੇ ਇਧਰੋਂ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਕੱਦ ਤਾਂ ਚੰਗਾ ਨਾ।
ਕੱਦ ਫੁੱਲ ਸਾਈਜ਼ ਆ ਵੀਰੇ ਜਮਾ।
ਹੁਣ ਦੁੱਧ ਕਿੰਨਾ?
ਦੁੱਧ ਹੁਣ ਲਓ 2-4 ਕਿਲੋ ਦੁੱਧ ਆ, ਥਣ ਚੈੱਕ ਕਰਾਉਂਦੀ ਆ ਵੀਰੇ, ਵਧੀਆ ਵਧੀਆ ਕਰਾਉਂਦੀ ਆ ਥਣ ਪਾਸ।
ਥਣ ਪਾਸ ਕਰਾਉਂਦੀ ਆ। ਠੀਕ ਆ, 6.5 ਦੀ ਗੱਭਣ, ਕਮਾਲ ਆ ਬਾਈ।
6.5 ਮਹੀਨੇ ਦੀ ਗੱਭਣ।
ਇੱਥੋਂ ਲਿਆ ਲਿਆ, ਇੱਥੋਂ ਲੱਭੀ ਫੇਸ ਤੇ ਮਾਰਦੀ ਕੈਮਰਾ। ਇਹ ਲਿਆ ਲਿਆ, ਉਰਲੇ ਬੰਨੇ ਲਿਆ। ਇਹ ਆ ਗਈ ਬਾਈ ਕਹਿੰਦਾ 6.5 ਮਹੀਨਿਆਂ ਦੀ ਗੱਭਣ, ਦੁੱਧ ਵੀ ਦਿੰਦੀ ਆ, ਥਣ ਪਾਸ ਕਰਾ ਦੂਗੀ। 2 ਤੋਂ 3 ਕਿਲੋ ਦੁੱਧ ਹਾਲ ਫਿਲਹਾਲ ਇਹਦੇ ਕੋਲੇ ਹਾਜ਼ਰ।
ਹਾਂਜੀ ਹਾਂਜੀ,
ਕੱਦ ਕਾਠ ਚੰਗਾ ਆ ਗਿਆ। ਤੇ ਇਹਦਾ ਰੇਟ ਚੋਬਰਾ ਕੀ ਰਹੂਗਾ?
ਮੁੱਲ ਵੀਰੇ ਜਿਹੜਾ ਮਰਜ਼ੀ ਕਰਾ ਲਓ, 83 ਦੇ ਦਾਂਗੇ, 83 ਦੇ ਦਾਂਗੇ, 80 ਦੇ ਦਾਂਗੇ ਜਮਾ ਜਮਾ ਫਿਕਸ 80।
ਹੈ ਜਮੀ ਫਿਕਸ ਜੀ ਕਿੰਨੇ ਲੈ ਲਾਂਗੇ ਇਹਦੇ? ਹੈ ਆ ਹੋ ਜਾ ਸਾਈਡ ਨੂੰ। ਇਹ ਝੋਟੀ ਬਾਈ ਕਹਿੰਦਾ 6.5 ਮਹੀਨਿਆਂ ਦੀ ਗੱਭਣ, 2 ਤੋਂ 4 ਕਿਲੋ ਦੁੱਧ ਹਾਜ਼ਰ ਤੇ 80 ਦੀ ਫਿਕਸ ਜੀ ਹੋ ਜੂਗੀ। ਤੇ ਆਹ ਨਾਲ ਵਾਲੀ ਹੋ ਜੂ ਬਾਈ ਕਹਿੰਦਾ 1,02,000 ਦੀ। ਇਹਦਾ ਤਾਜੀ ਦਾ ਆ ਗਿਆ 17 kg ਦਾ ਮਿਲਕ ਰਿਕਾਰਡ।
ਇਹਦਾ ਉਦਾਂ ਦਾ ਕਰ ਲਾਂਗੇ ਵੀਰੇ, ਕਰ ਲਾਂਗੇ ਮਨ
ਜੇ ਕੋਈ ਦੋਨੇ ਲੈਂਦਾ ਹੋਇਆ ਇਹ ਕਰ ਲੈ ਇਮਾਨਤਾ ਨਾਲ। ਤੇ ਹੁਣ ਮਾਰਦੇ ਲੱਭੀ ਆ ਬੈਠ ਤੇ ਕੈਮਰਾ। ਇਹ ਵੀ ਤੋਕੜ ਗੱਭਣ ਆ ਗਈ, ਤੋਰ ਦੇ ਚੋਬਰਾ ਖੋਲ ਕੇ।
ਤੇ ਬਾਕੀ ਇੱਥੇ ਤੋਂ ਸੱਜਣੋ ਬੈਠ ਕਰ ਸਕਦੇ ਹੋ ਚੈੱਕ। ਕਿਹੜਾ ਸੂਆ ਸੂੰਦੀ ਅੱਗੇ?
ਸੂਆ ਵੀਰੇ ਤੀਜਾ, ਦੂਜਾ ਸੂਆ ਸੂਈ ਵੀ ਆ।
ਕਿੰਨੇ ਮਹੀਨਿਆਂ ਦੀ ਗੱਭਣ?
6.5 ਮਹੀਨਿਆਂ ਦੀ ਗੱਭਣ, ਹੁਣ ਡਰਾਈ ਕਰਨ ਲੱਗੇ ਵੇ ਆ ਵੀਰੇ ਇਹਨੂੰ।
ਕਿੰਨਾ ਦੁੱਧ ਹੈ?
ਹੁਣ ਦੁੱਧ 10 ਕਿਲੋ ਦੇ ਲਗਭਗ ਜੇ ਆ।
8 ਹੋਊਗਾ?
ਕੋਈ ਫੀਡ ਨਹੀਂ ਪਾ ਰਹੇ, ਕੁਛ ਨਹੀਂ ਪਾ ਰਹੇ, ਡਰਾਈ ਕਰਨ ਲੱਗੇ ਪਏ ਆ।
ਕਿੰਨਾ ਦੁੱਧ? 8 ਦਾ ਹੋਊਗਾ?
8 ਹੋਊਗਾ ਵੀਰੇ।
ਹੈ 8 ਮੰਨ ਕੇ ਆ ਜੇ ਭਰਾ ਕੋਈ, ਐ ਨੂੰ ਘੁਮਾ ਦੇ ਬਾਈ। 8 ਕਿਲੋ ਕੋਈ ਵੀ ਭਰਾ ਮੰਨ ਕੇ ਆ ਜੇ, ਚਬਾਈ ਇਹਦੀ ਹੋਈ ਹੋਈ ਆ।
ਚਵਾਈ ਸਵੇਰ ਦੀ ਪੂਰਾ ਲੇਵਾ ਫਿਕਸ ਫਿਕਸ ਰੱਖਦੀ ਆ।
ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਤਾਜੀ ਦਾ ਮਿਲਕ ਰਿਕਾਰਡ ਇਹਦਾ ਬਹੁਤ ਆ, ਆਪਾਂ ਕਹਿੰਦੇ ਨਹੀਂਗੇ, ਅਗਲੇ ਨੂੰ ਯਕੀਨ ਨਹੀਂ ਕਰਨਾ। ਤਾਜੀ ਆਪਾਂ ਆਪ ਚੋਈ ਵੀ ਆ।
ਕਿੰਨਾ ਦੁੱਧ ਦਿੱਤਾ ਤਾਜੀ ਨੇ?
ਤਾਜੀ ਨੇ ਦਿੱਤਾ ਵੀਰੇ 35 36 ਕਿਲੋ ਦੁੱਧ।
ਠੀਕ ਆ ਗੱਲ। ਸੂਆ ਸੂੰਦੀ ਆ ਤੀਜਾ, ਢਾਂਚਾ ਫੁੱਲ, ਕੱਦ ਫੁੱਲ ਆ ਨਾ?
ਪੂਰਾ ਫੁੱਲ ਸਾਈਜ਼ ਆ ਵੀਰੇ।
ਗੱਬਣ ਪਤਾ ਕਿਹੜੇ ਸੀਮਨ ਤੋਂ?
ਗੱਬਣ ਵੀ ਆ ਆਪਣੇ ਕੋਲੇ ਸਾਰਾ ਲਿਖਤੀ ਰੂਪ ਲਿਖਿਆ ਹੋਇਆ ਵੀਰੇ, ਗੱਬਣ ਸੀਮਨ ਵਰਲਡ ਵਾਈਡ ਦੇ ਸੀਮਨ ਤੋਂ ਗੱਬਣ ਆ, ਸਾਰਾ ਮਿਲ ਜੂਗਾ ਡਿਟੇਲ ਇਹਦੀ।
ਵਰਲਡ ਵਾਈਡ ਤੋਂ ਗੱਬਣ, 6.5 ਮਹੀਨਿਆਂ ਦੀ ਗੱਬਣ, 10 ਕਿਲੋ ਦੇ ਲਗਭਗ ਦੁੱਧ ਹਾਜ਼ਰ।
ਹਾਂਜੀ। ਹੁਣ ਤਾਂ ਵੀਰੇ ਡਰਾਈ ਕਰਨ ਲੱਗੇ ਪਏ ਆ, ਕੋਈ ਫੀਡ ਨਹੀਂ ਪੈ ਰਹੀ, ਕੁਛ ਨਹੀਂ ਪਾ ਰਹੇ, ਸਾਈਲੇਜ ਦੀ ਵੀ ਘੱਟ ਤੋਂ ਘੱਟ ਪਾ ਰਹੇ ਆ ਇਹਨੂੰ।
ਵੀ ਜਮਾ ਨਾਰਮਲ ਨਾਰਮਲ ਤੇ ਆ।
ਜਮਾ ਤੂੜੀ ਦੀ ਆ ਹੁਣ ਤੱਕ ਕੱਲੀ।
ਕਿੰਨੇ ਪੈਸੇ ਇਹਦੇ?
ਇਹਦਾ ਪੈਸੇ ਵੀਰੇ 95 ਹੀ ਦੇ ਦਾਂਗੇ।
95 ਜ਼ਿਆਦੇ ਆ ਯਾਰ ਇਹਦਾ।
ਨਹੀਂ, ਜ਼ਿਆਦਾ ਨਹੀਂ ਹੈਗਾ, ਚੀਜ਼ ਕੁਆਲਿਟੀ ਆ ਵੀਰੇ।
ਜਮੀ ਫਿਕਸ ਜੇ ਪੈਸੇ ਕਿੰਨੇ?
90 ਹੀ ਦੇ ਦਾਂਗੇ।
ਪੂਰੇ ਦੀ?
ਪੂਰੇ ਦੀ।
ਮਾਨ ਤਾਨ ਕਰ ਦਾਂਗੇ?
ਮਾਨ ਤਾਨ ਮਾੜਾ ਮੋਟਾ ਕਰ ਦਾਂਗੇ।
ਠੀਕ ਹੈ ਗੱਲ ਆ। ਨੰਬਰ ਬੋਲ ਦਿਓ ਜੀ, ਫੋਨ ਨੰਬਰ।
ਨੰਬਰ 7710779391।
771077 9391 ਬਾਈ ਦਾ ਨੰਬਰ ਆ।
93
ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ ਹੈ, ਆਪਦਾ ਡਾਕਟਰ ਲਿਆ ਕੇ ਚੈੱਕ ਪਾਸ ਕਰਾ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।